ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਅੱਜ ਨਵਾਂ ਅਪਡੇਟ ਲੈ ਕੇ ਫੇਰ ਹਾਰ ਹਾਜ਼ਰ ਹਾਂ, ਜੋ ਕਿ ਰਾਧਿਕਾ ਇੱਕ ਵਧੀਆ ਖਿਡਾਰੀ ਸੀਗੀ, ਟੈਨਿਸ ਖੇਲਣ ਵਾਲੀ ਕੁੜੀ, ਤੇ ਕਾਫੀ ਉਹਨੇ ਮੈਡਲ ਜਿੱਤੇ ਤੇ ਕਾਫੀ ਲੰਮੇ ਸਮੇਂ ਤੋਂ ਖੇਡਦੀ ਆ ਰਹੀ ਸੀਗੀ, ਪਰ ਉਹਨੇ ਕੁਛ ਟਾਈਮ ਤੋਂ ਖੇਲਣਾ ਬੰਦ ਕਰ ਦਿੱਤਾ ਸੀਗਾ। ਕਹਿ ਲਓ ਇੱਕ ਆਪਦੀ ਕੋਚਿੰਗ ਸੈਂਟਰ ਖੋਲ੍ਹ ਲਿਆ ਸੀਗਾ ਆਪ ਸਿਖਾਉਣ ਵਾਸਤੇ ਤੇ ਉਹਨੂੰ ਉਹ ਚਲਾ ਰਹੀ ਸੀਗੀ ਤੇ ਉਹਦਾ ਸਭ ਕੁਝ ਵਧੀਆ ਵੀ ਚੱਲ ਰਿਹਾ ਸੀਗਾ ਤੇ ਬਹੁਤ ਬੱਚੇ ਸਿੱਖਣ ਲਈ ਆਉਂਦੇ ਸੀਗੇ। ਹੁਣ ਜਿਹੜੇ ਪਿਓ ਦਾ ਇੱਕ ਆਪਦੇ ਪੁੱਤ ਨੂੰ ਖਿਡਾਰੀ ਬਣਾਇਆ, ਤਾਂ ਮੰਨ ਲਓ ਵੀ ਪਿਓ ਵੀ ਕੁੜੀਆਂ ਨਾਲ ਬਹੁਤ ਪਿਆਰ ਕਰਦਾ ਹੋਊਗਾ। ਹੁਣ ਗੱਲ ਇੱਥੇ ਜੋ ਵੀਰ ਆਪਣਾ ਲਾਸਟ ਵੀਰਵਾਰ ਟੱਪ ਗਿਆ ਬਾਈ ਜੀ, ਉਹ ਵੀਰਵਾਰ ਨੂੰ ਇੱਕ ਮਨਭੰਜਨੀ ਦੁਖਿਤ ਘਟਨਾ ਹੁੰਦੀ ਆ ਕਿ ਉਹਦੀ ਮੌਤ ਹੋ ਜਾਂਦੀ ਆ। ਤੇ ਜਦੋਂ ਮੌਤ ਦੇ ਹੁਣ ਮੌਤ ਹੋਈ ਤਾਂ ਪਤਾ ਚੱਲਿਆ ਵੀ ਕਿਹਨੇ ਮੌਤ ਕੀਤੀ ਆ, ਮਾਰਿਆ, ਤਾਂ ਉਹਦੇ ਪਿਤਾ ਨੇ ਹੀ ਉਹਦਾ ਗੁਨਾਹ ਕਬੂਲ ਕਰ ਲਿਆ ਕਿ ਮੈਂ ਹੀ ਆਪਦੀ ਕੁੜੀ ਨੂੰ ਮਾਰਿਆ, ਜੋ ਕਿ ਬੈਕ ਸਾਈਡ ਤੋਂ ਤਿੰਨ ਗੋਲੀਆਂ ਮਾਰੀਆਂ ਨੇ। ਤੇ ਹੁਣ ਇਹਦੇ ਪੁਲਿਸ ਦੇ ਅੱਗੇ ਉਹਨੇ ਆਪਦਾ ਬਿਆਨ ਵੀ ਦੇ ਦਿੱਤਾ ਕਿ ਮੈਂ ਹੀ ਆਪਦੀ ਕੁੜੀ ਮਾਰੀ ਆ। ਪਰ ਇਹਦੀ ਸਮਝ ਬਈ ਜੀ ਹਲੇ ਤੱਕ ਨਹੀਂ ਆ ਰਹੀ, ਹਲੇ ਇਨਕੁਆਇਰੀ ਚੱਲ ਰਹੀ ਆ ਕਿ ਕੀ ਘਟਨਾ, ਕੀ ਸੱਚਮੁੱਚ ਕੋਈ ਇਹੋ ਜਿਹੀ ਘਟਨਾ ਕਿ ਜਿਹੜਾ ਪਿਓ ਆਪਦੀ ਕੁੜੀ ਨੂੰ ਇੰਨਾ ਪਿਆਰ ਕਰਦਾ ਸੀ। ਉਹਨਾਂ ਦੇ ਆਸ-ਪਾਸ ਮੁਹੱਲੇ ਵਾਲੇ ਵੀ ਕਹਿੰਦੇ ਵੀ ਅਸੀਂ ਹੈਰਾਨ ਆ, ਇੱਕ ਪਿਓ ਜਿਹੜੇ ਨੇ ਆਪਦੀ ਕੁੜੀ ਨੂੰ ਇੱਕ ਐਡੇ ਵਧੀਆ ਖਿਡਾਰਨ ਬਣਾਇਆ ਤੇ ਫਿਰ ਉਹਦੀ ਮੌਤ ਕਹੋਗੀ ਵੀ ਜਾਣੀ ਕਿ ਉਹਦੇ ਉੱਤੇ ਮੌਤ ਕਰਤੀ, ਆਪਦੇ ਪਿਸਤੌਲ ਨਾਲ ਹਮਲਾ ਕੀਤਾ। ਤੇ ਹੁਣ ਗੱਲਾਂ ਕੁਛ ਇਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਉਹਨਾਂ ਦੇ ਆਂਢ ਗੁਆਂਢ ਜਾਂ ਕਹਿ ਲਓ ਲੋਕਲ ਲੋਕ ਉਹਨੂੰ ਕਹਿੰਦੇ ਸੀ ਆਪਦੀ ਕੁੜੀ ਦੀ ਕਮਾਈ ਖਵਾ ਖਾ ਰਿਹਾ, ਕਿਉਂਕਿ ਉਹਦੀ ਕੁੜੀ ਬੱਚਿਆਂ ਨੂੰ ਸਿਖਾਉਂਦੀ ਸੀਗੀ, ਕਾਫੀ ਬੱਚੇ ਸੀ ਉਹਦੇ ਸੈਂ ਸੈਂਟਰ ਦੇ ਲਾ ਲਓ ਕੋਚਿੰਗ ਦੇ ਵਿੱਚ ਜੋ ਤੋਂ ਸਿੱਖ ਰਹੇ ਸੀਗੇ। ਤੇ ਕਹਿੰਦੇ ਨੇ ਵੀ ਕੁਛ ਲੋਕਾਂ ਨੇ ਕਿਹਾ ਵੀ ਤਾਨਾ ਮਾਰਦੇ ਸੀਗੇ ਵੀ ਉਹ ਇੱਕ ਪਿਓ ਆਪਦੀ ਬੱਚੀ ਦੀ ਕਮਾਈ ਖਾ ਰਿਹਾ ਕਮਾਈ ਖਾ ਰਿਹਾ, ਉਹਦੇ ਸਿਰ 'ਤੇ ਘਰ ਚੱਲ ਰਿਹਾ। ਤੇ ਕਹਿੰਦੇ ਘਰ ਦੇ ਵਿੱਚ ਕੋਈ ਗੱਲਬਾਤ ਵੀ ਹੈਗੀ ਸੀਗੀ, ਪਿਓ ਕਹਿੰਦਾ ਸੀਗਾ ਵੀ ਤੂੰ ਭਾਈ ਇਹ ਬੰਦ ਕਰ ਦੇ ਕੋਚਿੰਗ ਜੋ ਬੱਚਿਆਂ ਨੂੰ ਸਿਖਾਉਣ ਵਾਸਤੇ ਚਲਾ ਰਹੀ ਆ। ਤੇ ਹੁਣ ਚਲੋ ਮਿਹਨਤ ਕੁੜੀ ਦੀ ਆ, ਖਿਡਾਰੀ ਬਣੀ, ਉਦੋਂ ਬਾਅਦ ਇੱਕ ਬੱਚਿਆਂ ਨੂੰ ਸਿਖਾ ਰਹੀ ਆ, ਕੋਈ ਬੁਰੀ ਗੱਲ ਨਹੀਂ, ਬਹੁਤ ਵਧੀਆ ਗੱਲ ਆ ਕਿ ਬੱਚਿਆਂ ਨੂੰ ਸਿਖਾ ਰਹੀ ਆ ਤੇ ਕੋਈ ਮਾੜੀ ਗੱਲ ਵੀ ਨਹੀਂ ਹੈਗੀ। ਤੇ ਹੁਣ ਲੋਕ ਤਾਂ ਬਹੁਤ ਕੁਝ ਬੋਲਦੇ ਨੇ, ਜੇ ਕਿਤੇ ਆਇਓ ਜੀ ਸੱਚੀ ਮੁੱਚੀ ਦੁਰਘਟਨਾ ਕਿ ਇੱਕ ਲੋਕਲ ਲੋਕਾਂ ਦੇ ਜਾਂ ਕਹਿ ਲਓ ਆਂਢੀ ਗੁਆਂਢੀਆਂ ਦੇ ਤਾਨੇ ਮਾਰਨ ਤੇ ਆਪਦੀ ਕੁੜੀ ਨੂੰ ਮਾਰ ਦਿੱਤਾ, ਤਾਂ ਇੱਕ ਬਹੁਤ ਬਈ ਇਨਸਾਨੀਅਤ ਦੇ ਉੱਤੇ ਨਾ ਸ਼ਰਮਨਾਕ ਘਟਨਾ ਗੀ ਕਿ ਯਾਰ ਇੱਕ ਬੱਚੀ ਨੂੰ ਵੱਡਾ ਕਰਕੇ ਆਪਦਾ ਪਿਓ ਹੀ ਮਾਰ ਦੇ ਇੱਕ ਲੋਕਾਂ ਦੇ ਕਹੇ ਤੋਂ, ਤਾਂ ਇਹ ਬਹੁਤ ਹੀ ਬਈ ਦੁ ਬਹੁਤ ਹੀ ਘਟੀਆ ਤੋਂ ਘਟੀਆ ਗੱਲ ਆ। ਤੇ ਹਲੇ ਇਨਕੁਆਇਰੀ ਜਾਰੀ ਆ, ਹੋ ਸਕਦਾ ਇਹਦੇ ਵਿੱਚ ਹੋਰ ਵਜ੍ਹਾ ਹੋਵੇ, ਕੋਈ ਹੋਰ ਦੁਰਘਟਨਾ ਹੋਵੇ। ਤੇ ਪਰ ਇਹ ਸੋਚੋ ਇੱਕ ਇੰਨਾ ਵਧੀਆ ਖਿਡਾਰੀ ਸੀ ਜੋ ਜਿਹਨੇ ਬਹੁਤ ਸਾਰੇ ਮੈਡਲ ਜਿੱਤੇ ਤੇ ਆਪਦੇ ਮਾਂ ਪਿਓ ਦਾ ਇੱਕ ਨਾਮ ਕਹਿ ਲਓ ਰੋਸ਼ਨ ਕੀਤਾ, ਕਿਉਂਕਿ ਜਦੋਂ ਬੱਚਾ ਖੇਲਦਾ ਕਿਤੇ ਉਹ ਵੀ ਜਿੱਤ ਕੇ ਲਿਆਉਂਦਾ ਕੋਈ ਮੈਡਲ, ਉਹਦੀ ਤਰੱਕੀ ਹੁੰਦੀ ਆ ਉਹਦਾ ਮਾਂ ਪਿਓ ਦਾ, ਕਿਉਂਕਿ ਅਗਲਾ ਕਹਿੰਦਾ ਯਾਰ ਉਹਨਾਂ ਦਾ ਜਵਾਕ ਸੀਗਾ ਅੱਜ ਜਿੱਤਿਆ। ਤੇ ਅੱਜ ਇੱਕ ਐਡੀ ਵੱਡੀ ਖੁਦ ਹੀ ਪਿਓ ਨੇ ਆਪਦੀ ਕੁੜੀ ਦੇ ਬੱਚੇ ਦੇ ਗੋਲੀਆਂ ਮਾਰੀਆਂ। ਯਾਰ ਕਿੱਡਾ ਕਿੱਡਾ ਕਹਿ ਲਓ, ਕਿੱਡਾ ਮੈਂਟਲੀ ਅਪਸੈਟ ਕਹਿ ਲਓ ਜਾਂ ਕੁਛ ਕਹਿ ਲਓ ਕਿ ਆਪਾਂ ਕਿਸੇ ਕੁੱਤੇ ਨੂੰ ਵੀ ਹ- ਡੰਡਾ ਮਾਰਨ ਲੱਗੇ ਅਗਲਾ ਸੌ ਬਾਅਦ ਚ ਪਛਤਾਉਂਦਾ, ਯਾਰ ਆਪਾਂ ਕੁੱਤੇ ਦੇ ਮਾਰਿਆ। ਯਾਰ ਉਹ ਆਪਦਾ ਬੱਚਾ ਸੀ ਬਾਈ ਜੀ, ਆਪਦੇ ਬੱਚੇ ਦੀ ਗੋਲੀਆਂ ਮਾਰਨੀਆਂ। ਹੁਣ ਇਹਦੇ ਵਿੱਚ ਕੋਈ ਹੋਰ ਵਜ੍ਹਾ ਜਾਂ ਕੀ ਵਜ੍ਹਾ, ਇਹ ਬਾਈ ਜੀ ਇਨਵੈਸਟੀਗੇਟ ਚੱਲ ਰਹੀ ਆ ਪੁਲਿਸ ਦੀ, ਅੱਗੇ ਨਿਕਲ ਕੇ ਆਉਂਦਾ ਕੀ ਨਹੀਂ ਆਉਂਦਾ। ਪਰ ਇੱਕ ਬਹੁਤ ਵੱਡੀ ਬਈ ਇਨਸਾਨੀਅਤ ਦੇ ਉੱਤੇ ਇੱਕ ਥੱਪਾ ਲਾ ਲਓ, ਕੁਛ ਕਹਿ ਲਓ, ਇਹਨੂੰ ਅਲੱਗ-ਅਲੱਗ ਨਾਮ ਦੇ ਲਓ, ਕਿ ਐਦਾਂ ਚੀਜ਼ ਹੋਣੀ ਨਹੀਂ ਚਾਹੀਦੀ ਸੀ ਜੋ ਹੋ ਰਹੀ ਆ ਅੱਜ ਦੇ ਜ਼ਮਾਨੇ 'ਚ, ਤੇ ਪਹਿਲਾਂ ਵੀ ਨਹੀਂ ਹੁੰਦੀ ਸੀਗੀ। ਤੇ ਅੱਜ ਦੇ ਟੈਕਨੋਲੋਜੀ ਵਾਲੇ ਜ਼ਮਾਨੇ 'ਚ ਬਈ ਐਦਾਂ ਦੀਆਂ ਗੱਲਾਂ ਪੜ੍ਹ ਲਿਖ ਕੇ ਲੋਕ, ਫਿਰ ਤਾਂ ਬਈ ਉਹ ਗੱਲ ਹੋ ਗਈ, ਜੇ ਪੜ੍ਹ ਲਿਖ ਕੇ ਤਾਂ ਮੂਰਖ ਹੀ ਬਣ ਗਏ, ਇਹਦੂ ਚੰਗਾ ਲੋਕ ਅਨਪੜ੍ਹ ਵਧੀਆ ਸੀ, ਇੱਕ ਦੂਜੇ ਨਾਲ ਪਿਆਰ ਮੁਹੱਬਤ ਸੀ, ਤੇ ਐਦਾਂ ਆਪਦੀ ਕੁੜੀ ਨੂੰ ਕੋਈ ਜਾਂ ਬੱਚੇ ਨੂੰ ਐਦਾਂ ਨਹੀਂ ਕਰਦਾ ਸੀਗਾ। ਤੇ ਹੁਣ ਇਹ ਤੋਂ ਬਾਅਦ ਅ, ਅਗਲੀ ਨਿਊਜ਼ ਕੀ ਨਿਕਲ ਕੇ ਆਉਂਦੀ ਆ, ਕਿ ਇਨਕੁਆਇਰੀ ਦੇ ਵਿੱਚ ਹੋਰ ਕੁਝ ਨਿਕਲ ਕੇ ਆਉਂਦਾ ਜਾਂ ਕੋਈ ਇਸੇ ਸਿਰਫ ਤਾਨਿਆਂ ਦੀ ਵਜ੍ਹਾ ਨਾਲ ਹੀ ਮੈਂਟਲੀ ਅਪਸੈਟ ਹੋ ਕੇ ਗੋਲੀਆਂ ਮਾਰਤੀਆਂ ਆਪਦੀ ਬੱਚੇ ਦੇ। ਤੇ ਇਹ ਅਗਲੀ ਤੁਹਾਡੇ ਵੀਡੀਓ ਦੇ ਵਿੱਚ ਲੈ ਕੇ ਆ ਰਹੇ ਹਾਂ। ਜੁੜਨ ਲਈ ਬਹੁਤ ਬਹੁਤ ਧੰਨਵਾਦ ਬਾਈ ਜੀ। ਜੇ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ ਤਾਂ ਸਬਸਕ੍ਰਾਈਬਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।